HoshiarPURNEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਸੋ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਦੀ dussehra ਗਰਾਊਂਡ ਵਿਖੇ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਅੱਜ ਤੋਂ ਦੁਸਹਿਰੇ ਦੇ ਮੇਲੇ ਦਾ ਆਰੰਭ ਹੋ ਚੁੱਕਿਆ ਹੈ। ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਕਿ ਹੁਸ਼ਿਆਰਪੁਰ ਦੇ ਦੁਸਹਿਰੇ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦਾ dussehra ਉੱਤਰੀ ਭਾਰਤ ਦੇ ਪ੍ਰਸਿੱਧ ਦੁਸਹਿਰੇ ਦੇ ਤਿਉਹਾਰਾਂ ਵਿੱਚੋਂ ਇੱਕ ਗਿਣਿਆ ਜਾਂਦਾ ਹੈ। ਪਹਿਲੇ ਨੰਬਰ ਤੇ ਕੁੱਲੂ ਦੇ ਦੁਸਹਿਰੇ ਦਾ ਨਾਮ ਆਉਂਦਾ ਹੈ ਤੇ ਦੂਸਰੇ ਨੰਬਰ ਤੇ ਉੱਤਰੀ ਭਾਰਤ ਭਰ ਚੋਂ ਹੁਸ਼ਿਆਰਪੁਰ ਦੇ ਦੁਸਹਿਰੇ ਦਾ ਨਾਮ ਆਉਂਦਾ ਹੈ, ਕਿਉਂਕਿ ਹੁਸ਼ਿਆਰਪੁਰ ਦੇ dussehra ਬੇਹੱਦ ਇਸ ਕਰਕੇ ਵੀ ਖਾਸ ਹੈ ਕਿਉਂਕਿ ਹਰ ਸਾਲ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਹੈ ਜਿਹੜੇ ਇਸ ਮੇਲੇ ਦਾ ਆਨੰਦ ਮਾਣਨ ਦੇ ਲਈ ਪਹੁੰਚ ਜਾਂਦੇ ਨੇ। ਦੂਜੇ ਪਾਸੇ ਜੇਕਰ ਆਪਾਂ ਸ਼੍ਰੀ ਰਾਮਲੀਲਾ ਕਮੇਟੀ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਪਿਛਲੇ ਕਾਫੀ ਸਮੇਂ ਤੋਂ ਸ਼੍ਰੀ ਰਾਮਲੀਲਾ ਕਮੇਟੀ ਦੇ ਪ੍ਰਬੰਧਕ ਆ ਜਿਹੜੇ ਦੁਸਹਿਰੇ ਦੇ ਮੇਲੇ ਦੀਆਂ ਤਿਆਰੀਆਂ ਦੇ ਵਿੱਚ ਜੁਟੇ ਹੋਏ ਸਨ, ਕਿਉਂਕਿ ਹਰ ਸਾਲ ਇਹ ਮੇਲਾ ਜਿਹੜਾ ਹੁਸ਼ਿਆਰਪੁਰ ਦੇ ਭੰਗੀ ਚੌਕ ਵਿਖੇ ਲੱਗਦਾ ਹੈ, ਕੋਈ ਅੱਜ ਦਾ ਨਹੀਂ ਬਲਕਿ ਕਈ ਦਹਾਕਿਆਂ ਤੋਂ ਇਹ ਮੇਲਾ ਇਸੇ ਤਰ੍ਹਾਂ ਹੁਸ਼ਿਆਰਪੁਰ ਦੇ ਵਿੱਚ ਸਜ ਰਿਹਾ। ਸੋ ਵੱਡੀ ਗਿਣਤੀ ਦੇ ਵਿੱਚ ਜਿੱਥੇ ਲੋਕ ਦੁਸਹਿਰੇ ਦੇ ਮੇਲੇ ਦਾ ਆਨੰਦ ਮਾਣਨ ਦੇ ਲਈ ਪਹੁੰਚਦੇ ਨੇ, ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਆਨੰਦ ਦੇਣ ਲਈ ਝੂਲਿਆਂ ਦਾ ਵੀ ਇੱਥੇ ਪ੍ਰਬੰਧ ਹੁੰਦਾ ਹੈ। ਸੋ ਖਾਸ ਤੌਰ ਤੇ ਜਿੱਥੇ ਚੰਡੋਲ ਵਰਗੇ ਵੱਡੇ ਝੂਲਿਆਂ ਦਾ ਇੱਥੇ ਪ੍ਰਬੰਧ ਹੁੰਦਾ ਹੈ, ਛੋਟੇ ਬੱਚਿਆਂ ਲਈ ਵੀ ਇੱਥੇ ਬੇਹੱਦ ਖਾਸ ਪ੍ਰਬੰਧ ਹੁੰਦੇ ਨੇ ਝੂਲਿਆਂ ਨੂੰ ਲੈ ਕੇ, ਕਿਉਂਕਿ ਸਾਰੇ ਜਾਣਦੇ ਹਾਂ, ਅਸੀਂ ਚੰਗੀ ਤਰ੍ਹਾਂ ਜਾਣੂ ਹਾਂ ਕਿ ਛੋਟੇ ਬੱਚਿਆਂ ਨੂੰ ਝੂਲਿਆਂ ਦਾ ਕਾਫੀ ਜ਼ਿਆਦਾ ਜਿਹੜਾ ਉਹ ਚਾਅ ਹੁੰਦਾ ਹੈ। ਸੋ ਮੇਲਿਆਂ ਦਾ ਬੇਸਬਰੀ ਦੇ ਨਾਲ ਉਹਨਾਂ ਨੂੰ ਇੰਤਜ਼ਾਰ ਹੁੰਦਾ ਹੈ। ਸੋ ਇੱਕ ਸਭ ਤੋਂ ਵੱਡੀ ਗੱਲ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਇਸ ਵਾਰ ਮੇਲੇ ਦੇ ਵਿੱਚ ਮੌਤ ਕਾ ਕੂਆਂ ਵੀ ਜਿਹੜਾ ਉਹ ਲੱਗਿਆ ਹੋਇਆ ਹੈ। ਮੌਤ ਕਾ ਕੂਆਂ ਹੋ ਸਕਦਾ ਹੈ ਕਿ ਕਈ ਬੱਚੇ ਆ ਜਿਹੜੇ ਉਹ ਨਾ ਜਾਣਦੇ ਹੋਣ ਇਸ ਖੇਡ ਨੂੰ, ਤਾਂ ਜਦੋਂ ਸਾਡੀ ਉਮਰ ਹੁੰਦੀ ਸੀ ਤਾਂ ਅਸੀਂ ਝੂਲਿਆਂ ਦੇ ਨਾਲ ਨਾਲ ਮੌਤ ਦਾ ਕੂਆ, ਜਿਸ ਵਿੱਚ ਕਿ ਸਟੰਟਬਾਜ਼ੀ ਕੀਤੀ ਜਾਂਦੀ ਹੈ, ਮੋਟਰਸਾਈਕਲ ਘੁਮਾਏ ਜਾਂਦੇ ਨੇ, ਗੱਡੀਆਂ ਘੁਮਾਈਆਂ ਜਾਂਦੀਆਂ ਨੇ, ਤਾਂ ਉਸ ਦਾ ਕਾਫੀ ਜ਼ਿਆਦਾ ਆਨੰਦ ਮਾਣਦੇ ਹੁੰਦੇ ਸਾਂ। ਤਾਂ ਪਿਛਲੇ ਕਈ ਸਾਲਾਂ ਤੋਂ ਮੌਤ ਕਾ ਕੂਆ ਜਿਹੜਾ ਇਹ ਪ੍ਰਦਰਸ਼ਨੀ ਹੈ ਹੁਸ਼ਿਆਰਪੁਰ ਦੁਸਹਿਰੇ ਮੇਲੇ ਦੇ ਵਿੱਚ ਨਹੀਂ ਲੱਗਦੀ ਸੀ, ਤਾਂ ਇਸ ਵਾਰ ਇਹ ਵੀ ਜਾਣਕਾਰੀ ਹੈ ਕਿ ਇਸ ਮੇਲੇ ਦੇ ਵਿੱਚ ਮੌਤ ਕਾ ਕੂਆ ਇੱਕ ਵਾਰ ਮੁੜ ਤੋਂ ਲੋਕਾਂ ਦੇ ਲਈ ਖਿੱਚ ਦਾ ਕੇਂਦਰ ਬਣੇਗਾ। ਸੋ ਦੂਜੇ ਪਾਸੇ ਆਪਾਂ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਲਗਾਤਾਰ ਹੁਸ਼ਿਆਰਪੁਰ ਦਾ ਪ੍ਰਸ਼ਾਸਨ ਹੈ ਉਹ ਦੁਸਹਿਰੇ ਦੀਆਂ ਮੇਲੇ ਦੀ ਤਿਆਰੀਆਂ ਦੇ ਵਿੱਚ ਜੁਟਿਆ ਹੋਇਆ ਹੈ। ਖਾਸ ਕਰ ਸੁਰੱਖਿਆ ਦੇ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਪੁਲਿਸ ਵੱਲੋਂ ਇੱਕ ਵੱਡੀ ਜ਼ਿੰਮੇਵਾਰੀ ਨਿਭਾਈ ਜਾਣੀ ਹੁੰਦੀ ਹੈ, ਕਿਉਂਕਿ ਜਦੋਂ ਕਿਸੇ ਮੇਲੇ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਸ਼ਿਰਕਤ ਕਰਦੇ ਨੇ ਤਾਂ ਉਸ ਵਕਤ ਗਲਤ ਮਨਸੂਬਿਆਂ ਵਾਲੇ ਵਿਅਕਤੀ, ਭਾਵ ਚੋਰ ਕਿਸਮ ਦੇ ਜਾਂ ਜੇਬ ਕਤਰੇ ਆ, ਉਹ ਵੀ ਸਰਗਰਮ ਹੋ ਜਾਂਦੇ ਨੇ, ਤਾਂ ਉਹਨਾਂ ਤੇ ਵੀ ਹੁਸ਼ਿਆਰਪੁਰ ਦਾ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਉਹ ਤਿੱਖੀ ਨਜ਼ਰ ਰੱਖਦਾ ਹੈ, ਜਾਂ ਜਿਨ੍ਹਾਂ ਨੌਜਵਾਨਾਂ ਵੱਲੋਂ ਹੁੱਲੜਬਾਜ਼ੀ ਕੀਤੀ ਜਾਂਦੀ ਹੈ ਉਹਨਾਂ ਨੂੰ ਵੀ ਸਬਕ ਸਿਖਾਇਆ ਜਾਂਦਾ ਹੈ ਹੁਸ਼ਿਆਰਪੁਰ ਪੁਲਿਸ ਵੱਲੋਂ। ਸੋ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਜਦੋਂ ਵੀ ਮੇਲੇ ਦੇ ਵਿੱਚ ਆਓ ਤਾਂ ਆਪਣੇ ਸਮਾਨ ਦਾ, ਖਾਸ ਕਰ ਆਪਣੇ ਪੈਸਿਆਂ ਦਾ, ਆਪਣੇ ਪਰਸ ਦਾ ਜ਼ਰੂਰ ਧਿਆਨ ਰੱਖੋ। ਸੋ ਨਾਲ ਦੇ ਨਾਲ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਵੱਡਾ ਬਾਜ਼ਾਰ ਵੀ ਸਜਿਆ ਹੋਇਆ ਜਿੱਥੇ ਕਈ ਤਰ੍ਹਾਂ ਦੇ ਜਿਹੜੇ ਉਹ ਟੈਂਟ ਲਗਾਏ ਗਏ ਨੇ, ਚਾਹੇ ਉਹਨਾਂ ਦੇ ਵਿੱਚ ਖਰੀਦਦਾਰੀ ਕਰਨ ਵਾਲਾ ਸਮਾਨ ਮੌਜੂਦ ਹੈ, ਉਹਨਾਂ ਦੇ ਵਿੱਚ ਖਾਣ ਪੀਣ ਵਾਲੀਆਂ ਵਸਤਾਂ ਮੌਜੂਦ ਨੇ, ਵੱਡੀ ਗਿਣਤੀ ਦੇ ਵਿੱਚ ਝੂਲੇ ਵੀ ਲੱਗੇ ਹੋਏ ਨੇ। ਸੋ ਬਾਰਾਂ ਅਕਤੂਬਰ ਨੂੰ ਹੁਸ਼ਿਆਰਪੁਰ ਦੇ ਵਿੱਚ, ਮਾਫੀ ਚਾਹੁੰਦਾ, ਦੇਸ਼ ਭਰ ਦੇ ਵਿੱਚ ਦੁਸਹਿਰੇ ਦਾ ਤਿਉਹਾਰ ਮਨਾਇਆ ਜਾਵੇਗਾ। ਤੇ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਵਿੱਚ ਹਰ ਸਾਲ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਇਸ ਮੇਲੇ ਦਾ ਆਨੰਦ ਮਾਣਨ ਦੇ ਲਈ ਪਹੁੰਚਦੇ ਨੇ। ਸੋ ਸਾਡੀ ਵੀ ਜ਼ਿੰਮੇਵਾਰੀ ਹੈ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਾਂ ਬਜ਼ੁਰਗ ਹੁੰਦੇ ਨੇ, ਬਿਮਾਰ ਹੋ ਜਾਂਦੇ ਨੇ, ਜੋ ਕਿ ਗਰਾਊਂਡ ਦੇ ਵਿੱਚ ਆ ਕੇ ਮੇਲੇ ਦਾ ਆਨੰਦ ਨਹੀਂ ਲੈ ਸਕਦੇ, ਤਾਂ ਉਹਨਾਂ ਨੂੰ ਅਸੀਂ ਜਾਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਣੇ ਕੈਮਰੇ ਦੇ ਵਿੱਚ ਇਹਨਾਂ ਤਸਵੀਰਾਂ ਨੂੰ, ਇਸ ਮੇਲੇ ਨੂੰ ਕੈਦ ਕਰਨ ਦੀ ਕੋਸ਼ਿਸ਼ ਕਰਕੇ ਤੁਹਾਡੇ ਫੋਨਾਂ ਤੱਕ, ਤੁਹਾਡੇ ਘਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਸਾਡੀ ਵੀ ਕੋਸ਼ਿਸ਼ ਰਹੇਗੀ ਕਿ ਅਸੀਂ ਤੁਹਾਨੂੰ ਜ਼ਿਆਦਾ ਨਹੀਂ ਤਾਂ ਤਿੰਨ ਤੋਂ ਚਾਰ ਵਾਰ ਇਹ ਕਵਰੇਜ ਹੈ ਇੱਥੋਂ ਦੀ ਜ਼ਰੂਰ ਦਿਖਾਈ ਜਾਵੇ, ਕਿਉਂਕਿ ਲੋਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਹੈ। ਤਾਂ ਹੋਰ ਕੁਝ ਦਿਨਾਂ ਤੱਕ ਝਾਕੀਆਂ ਜਿਹੜੀਆਂ ਉਹ ਸਜਣ ਲੱਗ ਜਾਣਗੀਆਂ। ਵੱਡੀ ਗਿਣਤੀ ਦੇ ਵਿੱਚ ਭਗਵਾਨ shri hanmaan ji ਦੇ ਸਰੂਪ ਸਜਣਗੇ, ਢੋਲ ਧਮੱਕਿਆਂ ਦੇ ਨਾਲ ਉਹ ਬਾਜ਼ਾਰਾਂ ਦੇ ਵਿੱਚ ਘੁੰਮਣਗੇ, ਲੋਕਾਂ ਦੇ ਘਰਾਂ ਦੇ ਵਿੱਚ ਉਹਨਾਂ ਵੱਲੋਂ ਆਪਣੇ ਚਰਨ ਪਾਏ ਜਾਣਗੇ। ਸੋ ਲੋਕਾਂ ਨੂੰ ਵੀ ਕਾਫੀ ਜ਼ਿਆਦਾ ਉਹ ਉਤਸ਼ਾਹ ਰਹਿੰਦਾ ਹੈ। ਕੈਮਰਾ ਪਰਸਨ ਮਨਵੀਰ ਸਿੰਘ ਮੇਟੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।